ਪ੍ਰਸ਼ਾਸਨਿਕ ਅਧਿਕਾਰੀਆਂ ਵਾਸਤੇ ਵੀ ਬਹੁਤ ਮਾੜੀ ਗੱਲ ਹੈ। ਡੀਸੀ ਸਾਹਿਬ, ਕੀ ਗੱਲ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਹੋ, ਤੁਹਾਨੂੰ ਨਜ਼ਰ ਨਹੀਂ ਆਉਂਦਾ? ਐਸਡੀਐਮ ਸਾਹਿਬ, ਕੀ ਗੱਲ ਤੁਹਾਨੂੰ ਨਜ਼ਰ ਨਹੀਂ ਆਉਂਦਾ ਕਿ ਪੀਡਬਲਯੂਡੀ ਦੇ ਅਧਿਕਾਰੀ ਜਿਨ੍ਹਾਂ ਦੀ ਤੁਸੀਂ ਡਿਊਟੀ ਲਗਾਈ ਸੀ ਇਸ ਜਾਂਚ ਵਾਸਤੇ, ਕੀ ਗੱਲ ਉਹ ਤੁਹਾਡੇ ਤੋਂ ਪਾਵਰਫੁਲ ਹੋ ਗਏ? ਕੀ ਗੱਲ ਉਹ ਤੁਹਾਡੇ ਤੋਂ ਪਾਵਰਫੁਲ ਹੈ ਕਿ ਕਿ ਤੁਹਾਡੇ ਡਾਇਰੈਕਸ਼ਨ ਤੁਹਾਡੀਆਂ ਤੋਂ ਬਾਹਰ ਜਾ ਕੇ ਉਹ ਗਲਤ ਲੋਕਾਂ ਦੇ ਨਾਮ ਨੋਮੀਨੇਟ ਕਰ ਰਹੇ ਹੈ? ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਤੁਸੀਂ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਹੋ। ਉਹਨਾਂ ਨੂੰ ਤੁਸੀਂ ਕੰਪਨਸੇਟ ਤਾਂ ਕੀ ਕਰਨਾ, ਜਿਨ੍ਹਾਂ ਦਾ ਆਇਆ ਉਹਨਾਂ ਦੇ ਨਾਮ ਪਾਏ ਨਹੀਂ, ਤੇ ਜਿਨ੍ਹਾਂ ਦਾ ਨਹੀਂ ਆਇਆ, ਜਿਨ੍ਹਾਂ ਦਾ ਬਣਦਾ ਹੀ ਨਹੀਂ, ਉਹਨਾਂ ਦੇ ਤੁਸੀਂ ਨਾਮ ਲਿਸਟਾਂ ਵਿੱਚ ਪਾ ਰਹੇ ਹੋ। ਤਾਂ ਐਸਡੀਐਮ ਸਾਹਿਬ, ਡੀਸੀ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ, ਇਹ ਨਾ ਸਮਝੋ ਵੀ ਇਲਾਕਾ ਲਵਾਰਸ ਹੈ, ਇਹ ਨਾ ਸਮਝੋ ਵੀ ਸਾਰੇ ਲੀਡਰ ਪਰਚਿਆਂ ਤੋਂ ਹੀ ਡਰਦੇ ਐ। ਇਹ ਮੈਂ ਕੋਈ ਕਾਂਗਰਸ ਵਾਲਾ ਲੀਡਰ ਨਹੀਂ ਹੈਗਾ, ਮੈਂ ਅਕਾਲੀਆਂ ਵਾਲਾ ਲੀਡਰ ਨਹੀਂ ਹੈਗਾ, ਮੈਂ ਭਾਜਪਾ ਵਾਲਾ ਲੀਡਰ ਨਹੀਂ ਹੈਗਾ ਵੀ ਇਹਨਾਂ ਦੀ ਚਲਦੀ ਕੰਪੇਨ ਤੇ ਭਗਵੰਤ ਮਾਨ ਨੇ ਜਾਖੜ ਸਾਹਿਬ ਨੂੰ ਚੱਕ ਲਿਆ ਤੇ ਉਦਣ ਹੀ ਇਹ ਕੰਪੇਨ ਬੰਦ ਕਰਕੇ ਸਰੈਂਡਰ ਕਰਕੇ ਬਹਿ ਗਏ। ਮੈਂ ਉਹਨਾਂ ਵਾਲਾ ਲੀਡਰ ਨਹੀਂ ਹੈਗਾ ਡੀਸੀ ਸਾਹਿਬ, ਐਸਡੀਐਮ ਸਾਹਿਬ, ਮੈਂ ਤੁਹਾਨੂੰ ਦੱਸ ਦਿਆਂ। ਅਸੀਂ ਲੋਕਾਂ ਵਾਸਤੇ ਲੜ ਕੇ ਇੱਥੇ ਤੱਕ ਪਹੁੰਚੇ ਆਂ ਤੇ ਹੁਣ ਵੀ ਲੜਨਾ ਜਾਣਦੇ ਆਂ। ਤੇ ਬੰਦੇ ਬਣ ਕੇ ਆਪਦੀਆਂ ਅੱਖਾਂ ਖੋਲ੍ਹੋ ਤੇ ਆਪਦੇ ਅਧਿਕਾਰੀ ਜਿਨ੍ਹਾਂ ਨੇ ਗਲਤ ਲਿਸਟਾਂ ਬਣਾਈਆਂ, ਚਾਹੇ ਦੀਵਾਨ ਖੇੜੇ ਦੀ ਗੱਲ ਹੋਵੇ, ਚਾਹੇ ਸੱਪਾਂ ਵਾਲੀ ਦੀ ਗੱਲ ਹੋਵੇ, ਚਾਹੇ ਲੋਕਾਂ ਦੇ ਨਾਮ ਲਿਸਟਾਂ 'ਚ ਪਾ ਲਓ ਜਿਨ੍ਹਾਂ ਦਾ ਨੁਕਸਾਨ ਹੋਇਆ। ਜੇ ਇਦਾਂ ਐਰੇ ਗੈਰੇ ਲੋਕਾਂ ਨੂੰ ਪਾਓਗੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਤਾਂ ਫੇਰ ਤੁਹਾਡਾ ਅਸੀਂ ਬਿਲਕੁਲ ਅਸੀਂ ਚੁੱਪ ਨਹੀਂ ਰਵਾਂਗੇ। ਤੇ ਜਿੱਦਣ ਅਸੀਂ ਸੜਕਾਂ ਤੇ ਆ ਗਏ ਨਾ, ਤੁਹਾਡੇ ਦਫ਼ਤਰ ਘੇਰ ਕੇ ਬਹਿ ਗਏ, ਫਿਰ ਤੁਹਾਡੇ ਤੋਂ ਅੱਧਾ ਘੰਟਾ ਨਹੀਂ ਝੱਲੇ ਜਾਣੇ। ਫਿਰ ਤੁਸੀਂ ਅੱਧੇ ਘੰਟੇ ਬਾਅਦ ਆਪਸੇ ਅਫਸਰ ਭੇਜ ਕੇ ਉਹਨੂੰ ਧਰਨੇ ਨੂੰ ਸਮਾਪਤ ਕਰਨ ਵਾਸਤੇ, ਲੋਕਾਂ ਨੂੰ ਖੜੇ ਕਰਨ ਵਾਸਤੇ ਮਿੰਨਤਾਂ ਕੱਢਦੇ ਫਿਰਦੇ ਹੁੰਦੇ ਹੋ। ਤਾਂ ਮੇਰੀ ਬੇਨਤੀ ਹੈ ਕਿ ਠੀਕ ਤਰੀਕੇ ਨਾਲ ਇਹ ਸਾਰਾ ਕੁਝ ਠੀਕ ਕਰ ਲਓ। ਮੈਂ ਸਾਰਿਆਂ ਦੀ ਰਿਸਪੈਕਟ ਕਰਦਾ, ਅਫਸਰ ਦੀ ਵੀ ਰਿਸਪੈਕਟ ਕਰਦਾ, ਲੀਡਰ ਦੀ ਵੀ ਰਿਸਪੈਕਟ ਕਰਦਾ, ਪਰ ਜਦੋਂ ਤੁਸੀਂ ਆਪ ਦੇ ਹੀ ਤੁਹਾਡੀਆਂ ਹਦਾਇਤਾਂ ਦੇ ਉਲਟ ਤੁਹਾਡੇ ਅਧਿਕਾਰੀ ਕਰ ਰਹੇ ਹੈ ਤੇ ਤੁਸੀਂ ਉਹਨਾਂ ਨੂੰ ਕੁਝ ਕਹਿੰਦੇ ਨਹੀਂ, ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਸਭ ਰਲੇ ਮਿਲੇ ਹੋ। ਤਾਂ ਇਹਨੂੰ ਠੀਕ ਕਰ ਲਓ। ਇਹ ਬਹੁਤ ਮਾੜੀ ਗੱਲ ਹੈ ਕਿ ਤਾਂ ਨਗਰ ਨਿਗਮ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਪਿਛਲੇ ਲਗਭਗ ਸਾਢੇ ਚਾਰ ਸਾਲਾਂ ਤੋਂ ਕਾਂਗਰਸ ਵਾਲੇ ਜਿਹੜੇ ਜਿੱਤੇ ਸੀ ਉਹ ਸਾਰੇ ਭਾਜਪਾ 'ਚ ਸ਼ਿਫਟ ਹੋ ਗਏ, ਜਾਖੜ ਪਰਿਵਾਰ ਨਾਲ ਸ਼ਿਫਟ ਹੋ ਗਏ। ਇਹਨਾਂ ਨੇ ਹਮੇਸ਼ਾ ਇਹੀ ਕਿਹਾ ਕਿ ਅਸੀਂ ਘਾਟੇ 'ਚ ਹਾਂ ਜੀ, ਘਾਟੇ 'ਚ ਹਾਂ, ਸਾਡੇ ਪੱਲੇ ਕੁਛ ਨਹੀਂ। ਪਰ ਇਹਨਾਂ ਦੀਆਂ ਜਿਹੜੀਆਂ ਸ਼ਬਦ ਵਰਤਣਾ ਨਹੀਂ ਚਾਹੀਦਾ, ਪਰ ਮੈਂ ਵਰਤਾਂਗਾ, ਕਰਤੂਤਾਂ, ਇਹਨਾਂ ਦੀਆਂ ਕਰਤੂਤਾਂ ਹੀ ਚੰਗੀਆਂ ਨਹੀਂ। ਇਹਨਾਂ ਤੋਂ ਨਗਰ ਨਿਗਮ ਚੱਲੀਓ ਹੀ ਨਹੀਂ। ਇਹਨਾਂ ਨੇ ਨਗਰ ਨਿਗਮ ਸਿਰਫ ਜਿਹੜੇ ਇਹਨਾਂ ਦੇ ਵੱਡੇ ਵੱਡੇ ਸੇਠ ਘਰਾਣੇ, ਜਿਹੜੇ ਜਿਨ੍ਹਾਂ ਨੇ ਬਹੁਤ ਮਾਲ ਕਮਾਇਆ ਪਿਛਲੇ ਪੰਜ ਸਾਲ, ਜਿਹੜੀ ਮੈਂ ਬਹੁਤ ਵਾਰ ਕਿਹਾ ਅੰਮ੍ਰਿਤ ਯੋਜਨਾ ਦੇ ਵਿੱਚੋਂ, ਇਹਨਾਂ ਨੇ ਹੁਣ ਵੀ ਉਦਾਂ ਹੀ ਚੱਲਦਾ ਹੈ। ਜਿਹੜੇ ਸਫਾਈ ਕਰਮਚਾਰੀ ਉਹ ਚਾਰ ਚਾਰ ਇਹਨਾਂ ਨੇ ਆਪਦੇ ਘਰਾਂ 'ਚ ਬਿਠਾ ਰੱਖੇ ਆ, ਜਿਹੜੇ ਇਹਨਾਂ ਦੇ ਵੱਡੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਉਹ ਅਜੇ ਵੀ ਆਮ ਆਦਮੀ ਪਾਰਟੀ ਦੀ ਪਹਿਲਾਂ ਭੱਜੇ ਸੀ ਪੰਜ ਛੇ ਪਹਿਲਾਂ ਪੰਜ ਛੇ ਮਹੀਨੇ ਭੱਜੇ ਸੀ ਜਦੋਂ ਸਰਕਾਰ ਨਵੀਂ ਨਵੀਂ ਆਈ ਸੀ, ਮੈਂ ਭਜਾਏ ਸੀ। ਉਹ ਤੋਂ ਬਾਅਦ ਸਾਰੇ ਉਹ ਫਿਰ ਇਹਨਾਂ ਦੇ ਘਰਾਂ 'ਚ। ਤਾਂ ਲੋਕਾਂ ਦੀਆਂ ਗਲੀਆਂ ਨਾਲੀਆਂ ਦੀ ਸਫਾਈ ਕਰਨ ਵਾਸਤੇ ਇਹਨਾਂ ਕੋਲ ਟਾਈਮ ਨਹੀਂ, ਇਹਨਾਂ ਕੋਲ ਬੰਦੇ ਨਹੀਂ।
ਪਰ ਇਹਨਾਂ ਦੇ ਘਰਾਂ ਵਿੱਚ ਇਹਨਾਂ ਨੇ ਚਾਰ ਚਾਰ ਪੰਜ ਪੰਜ ਬੰਦੇ ਆਪਦੇ ਘਰਾਂ 'ਚ ਬਿਠਾਏ ਹੋਏ ਹੈ। ਤਾਂ ਮੇਅਰ ਸਾਹਿਬ ਨੂੰ ਸਭ ਪਤਾ ਹੈ, ਪਰ ਉਹ ਬੋਲਦੇ ਨਹੀਂ, ਚੁੱਪ ਰਹਿੰਦੇ ਆ, ਉਹਨਾਂ ਨੂੰ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਉਹਨਾਂ ਨੂੰ ਸਾਰਾ ਕੁਝ ਨਗਰ ਨਿਗਮ ਲੁੱਟ ਕੇ ਬਣਾਈ ਸੀ, ਗੁੰਡਾਗਰਦੀ ਕਰਕੇ ਬਣਾਈ ਸੀ, ਗੁੰਡਿਆਂ ਤੋਂ ਵੋਟਾਂ ਪਵਾ ਪਵਾ ਕੇ ਬਣਾਈ ਸੀ। ਉਦੋਂ ਇਹ ਸਰਕਾਰ 'ਚ ਸੀ, ਤਾਕਤ 'ਚ ਸੀਗੇ। ਉਹ ਡੀਐਸਪੀ ਮੈਨੂੰ ਅਜੇ ਵੀ ਯਾਦ ਹੈ, ਜਿਹੜਾ ਉਹ ਗੰਦ ਜਿਹਾ ਖਾਂਦਾ ਹੁੰਦਾ ਸੀ, ਉਹਨੇ ਮੂੰਹ ਭਰਿਆ ਹੁੰਦਾ ਸੀ ਹਰ ਵੇਲੇ, ਤੇ ਉਹ ਇਹਨਾਂ ਦਾ ਯਾਰ ਸੀ ਜਿਹਨੇ ਪੂਰਾ ਗੰਦ ਪਾਇਆ ਸੀ ਅਬੋਹਰ 'ਚ, ਤੇ ਉਹ ਉਹਨੇ ਇਹਨਾਂ ਦੀ ਜਿਹੜੀ ਧੱਕੇ ਨਾਲ ਨਗਰ ਨਿਗਮ ਬਣਾਈ ਸੀ। ਨਗਰ ਨਿਗਮ ਵੋਟਾਂ ਫਿਰ ਨੇੜੇ ਹੈ, ਹੁਣ ਇਹ ਫੇਰ ਆਉਣਗੇ, ਪਰ ਮੇਅਰ ਸਾਹਿਬ ਨੂੰ ਕੁਝ ਸਵਾਲ ਕਰਿਓ। ਸਭ ਤੋਂ ਪਹਿਲਾਂ ਵਾਰਡ ਨੰਬਰ ਇੱਕ ਹੈ ਜੀ ਸਾਡਾ। ਵਾਰਡ ਨੰਬਰ ਇੱਕ ਦੇ ਵਿੱਚ ਜਿਹੜਾ ਪਟੇਲ ਨਰਸਿੰਗ ਕਾਲਜ ਹੈ, ਉਹਦੇ ਪਿਛਲੇ ਪਾਸੇ ਸਾਡੇ ਚਾਲੀ ਪੰਜਾਹ ਘਰ ਹੈ। ਉਹ ਏਰੀਆ ਨਗਰ ਨਿਗਮ ਇੱਕ ਦੇ ਵਿੱਚ ਵੋਟ ਪੋਲ ਕਰਦਾ ਹੈ। ਸਾਢੇ ਚਾਰ ਸਾਲ ਬੀਤਣ ਤੋਂ ਬਾਵਜੂਦ ਇਹ ਮਾਮਲਾ ਮੈਂ ਬਹੁਤ ਵਾਰੀ ਉਠਾਇਆ। ਉੱਥੋਂ ਸਾਡੇ ਸਾਥੀ ਮਹਿੰਦਰ ਜੀ ਹੈ, ਜਿਹੜੇ ਮਾਲਵਾ ਪੈਲਸ 'ਚ ਹੁੰਦੇ ਸੀ ਪਹਿਲਾਂ, ਸਾਡਾ ਭਰਾ ਹੈ, ਟੈਂਟ ਦਾ ਕੰਮ ਹੈ ਉੱਥੇ ਮਹਿੰਦਰ ਦਾ, ਪਟੇਲ ਨਰਸਿੰਗ ਕਾਲਜ ਦੇ ਬੈਕ ਸਾਈਡ। ਉਹ ਪੰਜਾਹ ਘਰਾਂ ਦੀਆਂ ਵੋਟਾਂ ਪੋਲ ਹੁੰਦੀਆਂ ਇੱਕ ਨੰਬਰ ਵਾਰਡ 'ਚ, ਪਰ ਅੱਜ ਤੱਕ ਉਹਨਾਂ ਨੂੰ ਇਹਨਾਂ ਨੇ ਨਗਰ ਨਿਗਮ ਦੀ ਹਦੂਦ ਦੇ ਵਿੱਚ ਸ਼ਾਮਲ ਨਹੀਂ ਕੀਤਾ। ਇਹ ਕੰਮ ਹੈ ਸਾਡੇ ਮੇਅਰ ਸਾਹਿਬ ਦੇ, ਇਹ ਕੰਮ ਹੈ ਜਿਹੜੀ ਨਗਰ ਨਿਗਮ ਇਹਨਾਂ ਨੇ ਬਣਾਈ ਹੋਈ ਹੈ ਉਹਦੇ। ਵੋਟਾਂ ਉੱਥੇ ਪੋਲ ਕਰਦੇ ਐ, ਪਰ ਜਦੋਂ ਉੱਥੇ ਕੋਈ ਕੰਮ ਕਰਨਾ ਹੁੰਦਾ ਨਾ ਉਹਨਾਂ ਨੂੰ ਕੋਈ ਪੰਚਾਇਤ ਲੱਗਦੀ ਹੈ, ਨਾ ਉਹਨਾਂ ਨੂੰ ਨਗਰ ਨਿਗਮ ਲੱਗਦੀ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਨਗਰ ਨਿਗਮ ਦੀ ਹਦੂਦ 'ਚ ਸ਼ਾਮਲ ਨਹੀਂ ਕੀਤਾ। ਪਹਿਲਾ ਮੁੱਦਾ ਇਹ ਇਹਨਾਂ ਤੋਂ ਅੱਜ ਤੱਕ ਹੱਲ ਨਹੀਂ ਹੋਇਆ। ਇਹ ਮੈਂ ਤਾਂ ਬੋਲ ਰਿਹਾ ਕਿਉਂਕਿ ਚੋਣਾਂ ਨੇੜੇ ਹੈ, ਹੋ ਸਕਦਾ ਇਹਨਾਂ ਤੇ ਹੁਣ ਅਸਰ ਹੋ ਜੇ। ਪਹਿਲਾ। ਦੂਜਾ ਮੁੱਦਾ, ਸਾਢੇ ਚਾਰ ਕਰੋੜ ਰੁਪਏ ਨਗਰ ਸੁਧਾਰ ਟਰਸਟ ਜਿਹੜੀ ਅਬੋਹਰ ਹੈ, ਇਹਦੇ ਤੋਂ ਨਗਰ ਸੁਧਾਰ ਟਰਸਟ ਫਾਜ਼ਿਲਕਾ ਨੇ ਲਏ ਸੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਜਿਹੜੇ ਹੁਣ with in interest on the document ਦਸ ਕਰੋੜ ਰੁਪਈਆ ਬਣ ਚੁੱਕਾ ਹੈ। ਇਹਨਾਂ ਨੇ ਉਹ ਵੀ ਗਿਫਟ 'ਚ ਦਿੱਤੇ ਹੋਏ ਹੈ। ਅੱਜ ਤੱਕ ਉਹ ਪੁੱਠੇ ਲੈਣ ਵਾਸਤੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਜ਼ੋਰ ਨਹੀਂ ਲਾਇਆ, ਇਹ ਚੁੱਪ ਨੇ ਬਿਲਕੁਲ। ਸੀਵਰੇਜ ਦੀ ਸਫਾਈ, ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ ਸਾਡੇ ਸੀਵਰੇਜ ਸਿਸਟਮ ਦਾ। ਸਾਰਾ ਸੀਵਰੇਜ ਸਿਸਟਮ ਅਬੋਹਰ ਦਾ ਚੋਕ ਹੋਇਆ ਪਿਆ, ਬਲੌਕ ਹੋਇਆ ਪਿਆ, ਗੰਦਗੀ ਨਾਲ ਭਰਿਆ ਪਿਆ। ਉਹਨੂੰ ਸਾਫ਼ ਕਰਨ ਦਾ ਇੱਕੋ ਹੀ ਹੱਲ ਹੈ, ਪਾਵਰ ਬਕਟ ਸਿਸਟਮ। ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਉਹਦਾ ਠੇਕਾ ਦੇ ਕੇ ਸਾਰੇ ਸ਼ਹਿਰ ਦਾ ਜਿਹੜਾ ਸੀਵਰੇਜ ਸਿਸਟਮ ਹੈ ਉਹਨੂੰ ਪਾਵਰ ਬਕਟ ਸਿਸਟਮ ਦੇ ਰਾਹੀਂ ਸਾਫ਼ ਕਰਾਉਣਾ ਪਏਗਾ, ਫਿਰ ਜਾ ਕੇ ਸੀਵਰੇਜ ਚੱਲੇਗਾ। ਨਗਰ ਨਿਗਮ ਦੀ ਨਲਾਇਕੀ ਕਰਕੇ, ਮੇਅਰ ਸਾਹਿਬ ਦੀ ਨਲਾਇਕੀ ਕਰਕੇ, ਇਹਨਾਂ ਦੀ ਨਲਾਇਕੀ ਕਰਕੇ ਸ਼ਹਿਰ ਦੀਆਂ ਬਣੀਆਂ ਹੋਈਆਂ ਸੜਕਾਂ, ਕਰੋੜਾਂ ਰੁਪਏ ਦੀਆਂ ਸੜਕਾਂ, ਚਾਹੇ ਸੀਡ ਫਾਰਮ ਵਾਲੀ ਸੜਕ ਦੀ ਗੱਲ ਹੋਵੇ, ਉਹ ਟੁੱਟ ਗਈ ਅੱਧਾ ਕਿਲੋਮੀਟਰ, ਬਹੌਲਵਾਸੀ ਰੋਡ ਦੀ ਗੱਲ ਹੋਵੇ ਜਿਹੜੀਆਂ ਮੰਡੀ ਬੋਰਡ ਨੇ ਬਣਾਈਆਂ, ਇਹਨਾਂ ਦੇ ਸੀਵਰੇਜ ਕਰਕੇ ਬਹੌਲਵਾਸੀ ਵਾਲੀ ਸਾਰੀ ਸੜਕ ਟੁੱਟੀ ਪਈ ਹੈ। ਲੂਣਾ ਹਸਪੀਟਲ ਦੇ ਬਾਹਰ ਸੀਤੋ ਫਾਟਕ ਤੋਂ ਲੈ ਕੇ ਸਾਰੀ ਸੜਕ ਟੁੱਟੀ ਪਈ ਹੈ ਇਹਨਾਂ ਦੀ ਨਲਾਇਕੀ ਕਰਕੇ, ਕਿਉਂਕਿ ਇਹਨਾਂ ਨੇ ਸੀਵਰੇਜ ਸਾਫ਼ ਨਹੀਂ ਕਰਵਾਇਆ। ਜਿਹੜੀ ਸੜਕ ਅਸੀਂ ਬਣਾਈ ਸੀ, ਸੜਕ ਬਣੀ ਸੀ ਆਪਣੀ ਜਿਹੜੀ ਹਨੂਮਾ ਸੀਤੋ ਰੋਡ ਤੋਂ ਅਬੋਹਰ ਨੂੰ ਜੋੜਦੀ ਹੈ, ਹੋਂਡਾ ਏਜੰਸੀ ਵਾਲੀ ਸੜਕ ਹੈ ਜਿਹੜੀ ਆਪਣੀ, ਉਹ ਵਾਲੀ ਸੜਕ ਡੀਏਵੀ ਕਾਲਜ ਨੂੰ ਜਾਂਦੀ ਹੈ ਜਿਹੜੀ ਬੈਕ ਸੀਤੋ ਰੋਡ ਤੋਂ ਉਧਰ ਨੂੰ, ਉਹ ਸਾਰੀ ਸੜਕ ਜਿਹੜੀ ਹੈ ਉਹ ਟੁੱਟੀ ਪਈ ਹੈ ਨਗਰ ਨਿਗਮ ਦੀ ਨਲਾਇਕੀ ਕਰਕੇ, ਕਿਉਂਕਿ ਸੀਵਰੇਜ ਦੀ ਸਫਾਈ ਨਾ ਹੋਣ ਕਰਕੇ ਪਾਣੀ ਸਾਰਾ ਸੜਕ ਤੇ ਖੜਾ। ਇਹ ਨਲਾਇਕੀਆਂ ਇਹਨਾਂ ਦੀਆਂ, ਇਹਨਾਂ ਤੋਂ ਸੀਵਰੇਜ ਸਾਫ਼ ਕਰਾਉਣ ਵਾਸਤੇ ਪੈਸੇ ਨਹੀਂ ਜੁੜੇ ਵੀ ਉਹ ਦੇ ਕੇ, ਇਹ ਟੈਂਡਰ ਦੇ ਕੇ ਉਹਦੀ ਸਫਾਈ ਕਰਾ ਸਕਣ। ਉਹ ਮਸ਼ੀਨ ਜੀ ਲਿਆਉਂਦੇ ਐ, ਉਹਦੇ ਨਾਲ ਚਾਰ ਜਿਹੜੇ ਮੇਨ ਹੁੰਦੇ ਆ ਉਹ ਚਾਰ ਹੋਲ, ਉਹਦੇ ਵਿੱਚ ਦੋ ਚ ਗੱਟੇ ਫਸਾ ਦਿੱਤੇ ਜਾਂਦੇ ਆ, ਦੋ ਚ ਉਹ ਸਾਫ਼ ਕਰਦਾ ਹੈ। ਫਿਰ ਜਦੋਂ ਉਹ ਗੱਟੇ ਕੱਢਦੇ, ਉਹ ਜਿੰਨੀ ਗੰਦਗੀ ਉਧਰ ਹੁੰਦੀ ਉਹ ਸਾਰੀ ਫਿਰ ਉੱਥੇ ਹੋ ਜਾਂਦੀ ਹੈ। ਸਿਰਫ ਖਰਚਾ ਹੋ ਰਿਹਾ ਹੈ, ਬਿੱਲ ਪਾੜੇ ਜਾ ਰਹੇ ਆ ਨਗਰ ਨਿਗਮ ਦੇ ਨਾਂ ਤੇ, ਸਫਾਈ ਨਹੀਂ ਹੋ ਰਹੀ, ਨਾ ਹੋਣੀ ਹੈ। ਇੱਕੋ ਹੀ ਹੱਲ ਹੈ, ਪਾਵਰ ਬਕਟ ਸਿਸਟਮ, ਉਹਦੇ ਨਾਲ ਪਰਮਾਨੈਂਟ ਸਫਾਈ ਕਰਾਉਣੀ ਪੈਣੀ। ਤੇ ਇੱਕ ਸਫਾਈ ਜਿਹੜਾ ਪ੍ਰੋਸੈਸ ਹੈ, ਮੈਨੂੰ ਲੱਗਦਾ ਘੱਟੋ ਘੱਟ ਛੇ ਮਹੀਨਿਆਂ ਦਾ ਪ੍ਰੋਸੈਸ ਹੈ ਜੇ ਟੈਂਡਰ ਲਾਉਣ ਤਾਂ, ਪਰ ਇਹਨਾਂ ਦਾ ਕੋਈ ਧਿਆਨ ਨਹੀਂ। ਇਹਦੇ ਨਾਲ ਹੀ ਜੁੜਿਆ ਮਾਮਲਾ ਹੈ, ਮੈਂ ਪਿਛਲੇ ਦਿਨੀ ਗੱਲ ਕੀਤੀ ਸੀ, ਸਾਡੇ ਜਿਹੜਾ ਹੋਮੋਪੈਥਿਕ ਜਿਹੜਾ ਹਸਪਤਾਲ ਦਾ ਮਾਮਲਾ ਹੈ, ਉਹ ਜਗ੍ਹਾ ਦਾ ਸ਼ਹਿਰ ਨੂੰ ਕੋਈ ਫਾਇਦਾ ਨਹੀਂ, ਕਿਸੇ ਸ਼ਹਿਰ ਦੇ ਲੋਕ ਨੂੰ ਉੱਥੋਂ, ਲੋਕਾਂ ਨੂੰ ਕੋਈ ਉੱਥੋਂ ਮਦਦ ਨਹੀਂ ਮਿਲਦੀ, ਨਾ ਕੋਈ ਸ਼ਹਿਰ ਦੇ ਲੋਕਾਂ ਦਾ ਫਾਇਦਾ ਹੁੰਦਾ ਹੈ। ਦਸ ਕਰੋੜ ਦੀ ਜਗ੍ਹਾ, ਜਦੋਂ ਮੈਂ ਪਿਛਲੀ ਵਾਰੀ ਕਿਹਾ ਵੀ ਇਹਨਾਂ ਦੇ ਖਾਸਮ ਖਾਸ ਇਹਨਾਂ ਦੇ ਰਿਸ਼ਤੇਦਾਰ ਆ ਜਿਨ੍ਹਾਂ ਨੂੰ ਗਿਫਟ ਦਿੱਤੀ ਹੈ, ਤਾਂ ਇਹ ਕਹਿੰਦੇ ਜੀ ਸਾਡਾ ਕੋਈ ਰਿਸ਼ਤੇਦਾਰ ਨਹੀਂ। ਜੇ ਤੁਹਾਡਾ ਰਿਸ਼ਤੇਦਾਰ ਨਹੀਂ, ਫਿਰ ਮੈਂ ਤਾਂ ਸੰਦੀਪ ਜਾਖੜ ਜੀ ਨੂੰ ਵੀ ਬੇਨਤੀ ਕਰਦਾ, ਉਹ ਬੜਾ ਆਪਦੇ ਆਪ 'ਚ ਕਹਿੰਦੇ ਆ ਕਿ ਮੈਂ ਸ਼ਹਿਰ ਵਾਸਤੇ ਕੰਮ ਕਰ ਰਿਹਾ, ਉਹਨਾਂ ਨੇ ਬੜੀ ਆਪਦੀ ਇਮੇਜ ਚੰਗੀ ਬਣਾਈ ਹੈ। ਲੋਕ ਕਹਿੰਦੇ ਵੀ, ਕੁਝ ਲੋਕ ਵੀ ਕਹਿੰਦੇ ਆ ਕਿ ਠੀਕ ਹੈ ਚੰਗੇ ਬੰਦੇ, ਮੈਂ ਵੀ ਕਹਿੰਦਾ ਚੰਗੇ ਬੰਦੇ ਆ, ਪਰ ਜਾਖੜ ਸਾਹਿਬ ਰਾਜਨੀਤੀ ਐਉਂ ਨਹੀਂ ਹੁੰਦੀ, ਕਰਨਾ ਕੁਝ ਹੋਰ ਕਹਿਣਾ ਕੁਝ ਹੋਰ, ਐ ਨਹੀਂ ਚੱਲਦਾ। ਜਾਖੜ ਸਾਹਿਬ ਤੁਸੀਂ ਦੱਸੋ ਲੋਕਾਂ ਨੂੰ ਵੀ ਉਹ ਵਾਲੀ ਜਿਹੜੀ ਘੱਟੋ ਘੱਟ ਦਸ ਪੰਦਰਾਂ ਕਰੋੜ ਦੀ ਜਗ੍ਹਾ ਅੱਜ ਉਨੱਤੀ ਸਾਲ ਹੋ ਗਏ, ਉੱਨੀ ਸੌ ਅਠੱਤਰ ਚ ਲੀਜ਼ ਤੇ ਦਿੱਤੀ, ਫਿਰ ਆਪਾਂ ਵਾਪਸ ਵੀ ਲੈ ਲਈ, ਪਤਾ ਨਹੀਂ ਅਠਾਨਵੇਂ ਚ ਕਿ ਕਿੰਨੇ ਚ, ਮੈਨੂੰ ਯਾਦ ਨਹੀਂ ਹੁਣ ਅੰਕੜੇ। ਵਾਪਸ ਆਪਾਂ ਤਾਂ ਲੈ ਲਈ, ਉਹਨਾਂ ਨੇ ਆਪਣਾ ਪਚਵੰਜਾ ਹਜ਼ਾਰ ਰੁਪਈਆ ਦੇ ਉਹ ਡਿਫਾਲਟਰ ਸੀ, ਨਾ ਉਹਨਾਂ ਨੇ ਸਾਨੂੰ ਕਿਰਾਇਆ ਪੇ ਕੀਤਾ, ਸਗੋਂ ਸਾਡੀ ਜਗ੍ਹਾ ਜਿਹੜੀ ਅਸੀਂ ਉਹਨਾਂ ਨੂੰ ਕਾਲ ਉਹਦੇ ਵਾਸਤੇ ਦਿੱਤੀ ਹਸਪਤਾਲ ਵਾਸਤੇ, ਉਹਦੇ ਉੱਪਰ ਦੁਕਾਨਾਂ ਬਣਾ ਕੇ ਉਹ ਕਿਰਾਇਆ ਵਸੂਲਣ ਲੱਗ ਗਏ। ਨਾ ਅਸੀਂ ਅੱਜ ਤੱਕ ਉਹਨਾਂ ਤੋਂ ਉਹ ਪੈਸੇ ਵਸੂਲੇ, ਲੀਜ਼ ਕੈਂਸਲ ਹੋ ਗਈ, ਹਸਪਤਾਲ ਦਾ ਕਬਜ਼ਾ ਅਸੀਂ ਅੱਜ ਤੱਕ ਨਹੀਂ ਛਡਵਾਇਆ। ਜਾਖੜ ਸਾਹਿਬ ਸਮਝਾਓ ਭਾਈ, ਕੀ ਰਿਸ਼ਤੇਦਾਰੀ ਹੈ ਤੁਹਾਡੀ? ਭਾਈ ਤੁਹਾਡੀ ਰਿਸ਼ਤੇਦਾਰੀ ਤੋਂ ਬਿਨਾਂ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦੀ ਜ਼ਰੂਰਤ ਹੈ ਕਿ ਕੋਈ ਬੰਦਾ ਉੱਥੇ ਕਬਜ਼ਾ ਕਰਕੇ ਬਹਿ ਜੇ, ਉਹ ਵੀ ਦਸ ਪੰਦਰਾਂ ਕਰੋੜ ਦੀ ਜਗ੍ਹਾ ਤੇ ਕਬਜ਼ਾ ਕਰੀ ਬੈਠੇ ਆ, ਹੋ ਨਹੀਂ ਸਕਦਾ। ਤਾਂ ਤੁਹਾਡੀ ਕਿਤੇ ਨਾ ਕਿਤੇ ਰਿਸ਼ਤੇਦਾਰੀ ਹੈਗੀ ਹੈ। ਜੇ ਰਿਸ਼ਤੇਦਾਰੀ ਨਹੀਂ ਹੈਗੀ, ਖੁੱਲ ਕੇ ਆਓ, ਸਵੇਰੇ ਖਾਲੀ ਕਰਾਓ, ਉਹਦਾ ਕਬਜ਼ਾ ਲਓ। ਜਿਹੜੀ ਉਸ ਅਗਲੀ ਗੱਲ ਮੇਅਰ ਸਾਹਿਬ ਤੁਹਾਨੂੰ ਬੇਨਤੀ, ਉਸੇ ਦੇ ਅਗਲੇ ਪਾਸੇ ਜਿਹੜੀ ਖਾਲੀ ਜਗ੍ਹਾ ਪਈ ਹੈ, ਜਿਹੜੀ ਪਾਰਕਿੰਗ ਵਾਸਤੇ ਵਰਤੀ ਜਾ ਰਹੀ ਹੈ, ਉੱਥੇ ਤੁਸੀਂ ਅੱਠ ਦੁਕਾਨਾਂ ਕੱਟੀਆਂ ਹੋਈਆਂ, ਉਹ ਅੱਠ ਦੁਕਾਨਾਂ ਵਾਸਤੇ ਬਣੀ ਹੋਈ ਹੈ। ਜੇ ਉਹ ਅੱਠ ਦੁਕਾਨਾਂ ਅੱਜ ਬਣਾ ਕੇ ਕਿਰਾਏ ਤੇ ਦੋਗੇ ਨਾ, ਉਹਦਾ ਮਹੀਨੇ ਦਾ ਅੱਸੀ ਹਜ਼ਾਰ ਤੋਂ ਡੇਢ ਲੱਖ ਰੁਪਈਆ ਸਾਨੂੰ ਕਮਾਈ ਹੋਵੇਗੀ ਮਹੀਨੇ ਦੀ, ਜਿਹੜੀ ਨਗਰ ਨਿਗਮ ਨੂੰ ਆਇਆ ਕਰੇਗਾ। ਨਾ ਤੁਸੀਂ ਦੁਕਾਨਾਂ ਬਣਾ ਰਹੇ ਹੋ, ਨਾ ਤੁਸੀਂ ਉਸ ਜਗ੍ਹਾ ਦਾ ਕਬਜ਼ਾ ਲੈ ਰਹੇ ਹੋ, ਤੁਸੀਂ ਹਸਪਤਾਲ ਵੀ ਉਹਨਾਂ ਨੂੰ ਗਿਫਟ ਦਿੱਤਾ ਹੋਇਆ ਦਸ ਪੰਦਰਾਂ ਕਰੋੜ ਦਾ, ਉਹ ਕਿੰਨੀ ਜਗ੍ਹਾ ਹੈ। ਉਸ ਤੋਂ ਬਾਅਦ ਤੁਸੀਂ ਉਹ ਜਿਹੜੀ ਸਾਹਮਣੇ ਜਗ੍ਹਾ ਹੈ ਜਿੱਥੇ ਦੁਕਾਨਾਂ ਦੀ ਗੱਲ ਕਰਦੇ ਆ, ਉਹ ਵੀ ਤੁਸੀਂ ਉਹਨਾਂ ਨੂੰ ਗਿਫਟ ਦਿੱਤੀ ਹੋਈ ਹੈ ਪਾਰਕਿੰਗ ਵਾਸਤੇ।
ਤਾਂ ਰਿਸ਼ਤੇਦਾਰੀ ਤਾਂ ਤੁਸੀਂ ਨਿਭਾ ਰਹੇ ਹੋ। ਇਹ ਰਿਸ਼ਤੇਦਾਰੀਆਂ ਨਿਭਾਉਣ ਵਾਸਤੇ ਤੁਹਾਨੂੰ ਪੰਜਾਹ, ਚਲੋ ਭਾਵੇਂ ਤੁਸੀਂ ਧੱਕੇ ਨਾਲ ਵੀ ਜਿੱਤੇ ਜਿੱਤੇ ਹੋ, ਧੱਕੇ ਨਾਲ ਹੀ ਤੁਸੀਂ ਨਗਰ ਨਿਗਮ ਬਣਾਈ ਸੀ, ਗੁੰਡਾਗਰਦੀ ਕਰਕੇ ਬਣਾਈ ਸੀ, ਪਰ ਮੈਂ ਫੇਰ ਵੀ ਕਹਿਣਾ ਵੀ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਗਰ ਨਿਗਮ 'ਚ ਨਹੀਂ ਬਿਠਾਇਆ ਸੀ ਵੀ ਤੁਸੀਂ ਇਹ ਇਹਨਾਂ ਉਹਨਾਂ ਲੋਕਾਂ ਦਾ ਫਾਇਦਾ ਕਰੋ ਤੇ ਸ਼ਹਿਰ ਦੇ ਲੋਕਾਂ ਵਾਸਤੇ ਤੁਹਾਡੇ ਕੋਲ ਪੰਜੀ ਨਾ ਹੋਵੇ। ਸ਼ਹਿਰ ਅੰਦਰ ਸੀਸੀਟੀਵੀ ਕੈਮਰੇ ਲਗਵਾਉਣ ਵਾਸਤੇ ਜਿਹੜੀ ਸਾਡੀ ਨਗਰ ਨਿਗਮ ਹੈ ਉਹ ਦਸ ਲੱਖ ਰੁਪਈਆ ਨਹੀਂ ਸਰਦੀ, ਦਸ ਲੱਖ ਵੀ ਨਹੀਂ ਸਰਦੀ। ਇਹਨਾਂ ਤੋਂ ਅੱਜ ਤੱਕ ਸੀਸੀਟੀਵੀ ਕੈਮਰੇ ਨਹੀਂ ਲੱਗੇ। ਇਹ ਕੀ ਕੀ ਫਾਇਦਾ ਕਰਨਗੇ ਸ਼ਹਿਰ ਦਾ? ਮੈਂ ਫਿਰ ਕਹਿਣਾ, ਜਾਖੜ ਸਾਹਿਬ ਆਪਦੀ ਛਵੀ ਐਦਾਂ ਦੀ ਰਿਪਰੈਜ਼ੈਂਟ ਕਰ ਰਹੇ ਆ ਲੋਕਾਂ ਦੇ ਸਾਹਮਣੇ ਕਿ ਬੜੇ ਚੰਗੇ ਲੀਡਰ ਹੈ ਜੀ, ਸ਼ਹਿਰ ਵਾਸਤੇ ਚੰਗਾ ਸੋਚਦੇ ਆ ਜੀ, ਬਹੁਤ ਚੰਗਾ ਕਰ ਰਹੇ ਆ ਜੀ, ਪਰ ਜਾਖੜ ਸਾਹਿਬ ਕੰਮ ਦੇ ਨਾਂ ਤੇ ਤਾਂ ਜ਼ੀਰੋ ਹੈ ਨਾ ਸਾਰਾ ਕੁਝ। ਕੀ ਅਸੀਂ ਇੰਨਾ ਵੀ ਨਹੀਂ ਸਰਦੇ ਕਿ ਸ਼ਹਿਰ ਵਿੱਚ ਦਸ ਲੱਖ ਰੁਪਈਆ ਲਾ ਕੇ ਕੈਮਰੇ ਲਗਵਾ ਸਕੀਏ, ਜਿਹਦੇ ਨਾਲ ਸਾਡੇ ਡੇਢ ਦੋ ਲੱਖ ਲੋਕ ਤਾਂ ਸਾਡੇ ਸ਼ਹਿਰ ਵਾਲੇ ਤੇ ਜਿਹੜਾ ਕੋਈ ਲੱਖ ਬੰਦਾ ਹਰ ਰੋਜ਼ ਪਿੰਡਾਂ 'ਚੋਂ ਟਰੈਵਲ ਕਰਕੇ ਸ਼ਹਿਰ 'ਚ ਜਾਂਦਾ, ਕੀ ਉਹਨਾਂ ਦੀ ਉਹਨਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਅਸੀਂ ਦਸ ਲੱਖ ਰੁਪਈਆ ਲਾ ਕੇ ਕੈਮਰੇ ਨਹੀਂ ਲਗਵਾ ਸਕਦੇ? ਐਡੀ ਵੱਡੀ ਨਗਰ ਨਿਗਮ ਜਿਹਦਾ ਤੁਸੀਂ ਬੜੀਆਂ ਫੜਾਂ ਮਾਰੀਆਂ ਸੀ, ਮੈਨੂੰ ਯਾਦ ਹੈ ਜਦੋਂ ਤੁਹਾਡੀ ਨਗਰ ਨਿਗਮ ਬਣੀ ਤਾਂ ਤੁਸੀਂ ਇਹਦਾ ਬਜਟ ਹੀ ਪਤਾ ਨਹੀਂ ਕਿੰਨੇ ਕਰੋੜ, ਸੌ ਕਰੋੜ ਕੇ ਪਤਾ ਨਹੀਂ ਕਿੰਨੇ 'ਚ ਤੁਸੀਂ ਲੈ ਗਏ ਸੀ ਵੀ ਇੰਨਾ ਇਹਦਾ ਬਜਟ ਅਸੀਂ ਬਣਾਇਆ। ਇੰਨਾ ਬਜਟ ਹੋਣ ਦੇ ਬਾਵਜੂਦ ਤੁਸੀਂ ਦਸ ਲੱਖ ਦੇ ਕੈਮਰੇ ਨਹੀਂ ਸਰੇ, ਸਾਢੇ ਚਾਰ ਸਾਲ ਤੁਹਾਡੇ ਪੂਰੇ ਹੋ ਗਏ। ਉਹ ਭਾਈ ਤੁਸੀਂ ਤਾਂ ਐਡਾ ਤਗੜਾ ਪਰਿਵਾਰ ਹੋ, ਸ਼ਹਿਰ ਦੇ ਲੋਕਾਂ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੈ, ਤੁਸੀਂ ਤਾਂ ਆਪਦੇ ਪੱਲਿਓਂ ਲਵਾ ਦਿਓ ਯਾਰ ਦਸ ਲੱਖ ਦੇ ਕੈਮਰੇ। ਲੋਕ, ਇਹ ਬੜੀ ਚੰਗੀ ਗੱਲ ਹੈ, ਮੈਂ ਵੀ ਐਪਰੀਸ਼ੀਏਟ ਕਰਾਂਗਾ, ਲੋਕ ਵੀ ਐਪਰੀਸ਼ੀਏਟ ਕਰਨਗੇ ਵੀ ਯਾਰ ਲੋਕਾਂ ਦੇ ਜਾਨ ਮਾਲ ਦੀ ਰਾਖੀ ਲਈ ਜਿਹੜੇ ਪਰਿਵਾਰ ਨੂੰ ਅਸੀਂ ਸਤਾਰਾਂ ਸਾਲਾਂ ਤੋਂ ਕਿੱਥੋਂ ਚੱਕ ਕੇ ਕਿੱਥੇ ਪਹੁੰਚਾਤਾ, ਉਹਨਾਂ ਨੇ ਸਾਡਾ ਕੋਈ ਭਲਾ ਕੀਤਾ। ਪਰ ਨਾ, ਪੰਜਾਹ ਜਿੱਤੇ ਐ, ਉਹਨਾਂ ਨੇ ਕੋਈ ਡੱਕਾ ਨਹੀਂ ਤੋੜਿਆ। ਤੂੰ ਤੁਹਾਨੂੰ ਕਿੰਨੀ ਵਾਰੀ ਐਮਐਲਏ ਜਿਤਾਇਆ, ਤੁਹਾਡੇ ਪਰਿਵਾਰ ਨੂੰ ਜਿਤਾਇਆ, ਕੋਈ ਡੱਕਾ ਨਹੀਂ ਤੋੜਿਆ। ਬਸ ਦੱਸਣ ਨੂੰ ਇੱਕੋ ਚੀਜ਼ ਬਣੀ ਅੰਮ੍ਰਿਤ ਯੋਜਨਾ, ਉਹ ਵੀ ਤੁਸੀਂ ਅੱਧੇ ਤੋਂ ਜ਼ਿਆਦਾ ਪੈਸੇ ਤਾਂ ਅੱਜ ਤੱਕ ਉਹ ਪਤਾ ਹੀ ਨਹੀਂ ਗਏ ਕਿੱਥੇ, ਅੱਜ ਤੱਕ ਰੌਲਾ ਪੈਂਦਾ ਹੈ। ਨਾ ਤੁਸੀਂ ਦੱਸ ਸਕਦੇ ਹੋ, ਨਾ ਤੁਸੀਂ ਦੱਸਣ ਜੋਗੇ ਹੋ, ਬਸ ਤੁਸੀਂ ਇੰਨਾ ਕਹਿ ਦਿਓ ਕਿ ਮੈਂ ਕਿਹੜਾ ਸਰਕਾਰ 'ਚ ਜਾਂਚ ਕਰਵਾ ਲਓ। ਪਰ ਉਹ ਗੱਲ ਬਿਲਕੁਲ ਮੰਨਣਯੋਗ ਹੈ ਕਿ ਤੁਸੀਂ ਸਰਕਾਰ 'ਚ ਹੋ ਨਾ ਹੋ। ਜੇ ਸੁਖਬੀਰ ਬਾਦਲ ਸੀ ਉਹਦੇ ਨਾਲ ਵੀ ਤੁਹਾਡੀ ਯਾਰੀ, ਭਗਵੰਤ ਮਾਨ ਬਣਿਆ ਉਹਦੇ ਨਾਲ ਤੁਹਾਡੀ ਯਾਰੀ, ਕੈਪਟਨ ਅਮਰਿੰਦਰ ਸੀ ਉਹਦੇ ਨਾਲ ਤੁਹਾਡੀ ਯਾਰੀ, ਤਾਂ ਤੁਹਾਡੀ ਯਾਰੀ ਹਰ ਇੱਕ ਨਾਲ ਰਹਿੰਦੀ ਹੈ। ਕੱਲ੍ਹ ਨੂੰ ਫੇਰ ਕੋਈ ਜੇ ਆ ਕਾਂਗਰਸ ਵਾਲੇ ਜਿਹੜੇ ਚਾਰ ਪੰਜ ਵੱਡੇ ਵੱਡੇ ਲੀਡਰ ਹੈ, ਜੇ ਇਹਨਾਂ 'ਚੋਂ ਕੋਈ ਬਣ ਗਿਆ ਉਹਨਾਂ ਨਾਲ ਤੁਹਾਡੀ ਫਿਰ ਯਾਰੀ, ਤਾਂ ਤੁਹਾਨੂੰ ਕਿਹਨੇ ਪੁੱਛਣਾ, ਉਹ ਗੱਲ ਅਲੱਗ ਹੈ। ਪਰ ਜੋ ਚੀਜ਼ ਸੱਚਾਈ ਹੈ ਉਹ ਲੋਕਾਂ ਨੂੰ ਦਿਖ ਰਹੀ ਹੈ। ਤਾਂ ਇਸ ਮਸਲੇ ਤੇ ਬਹੁਤ ਬੁਰਾ ਹਾਲ ਹੈ, ਚੋਰੀਆਂ ਜਿਉਂਦੀਆਂ ਤਿਉਂ ਹੋ ਰਹੀਆਂ, ਉਹਦੇ 'ਚ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਚੋਰੀਆਂ ਦੇ ਮਾਮਲੇ 'ਚ ਇੰਨਾ ਬੇੜਾ ਗਰਕ ਹੋਇਆ ਪਿਆ ਸ਼ਹਿਰ ਦਾ, ਰੋਜ਼ ਮੋਟਰਸਾਈਕਲ ਚੋਰੀ, ਕੋਈ ਕਾਂਟੇ ਲਾਹ ਕੇ ਲੈ ਜਾਂਦਾ ਹੈ, ਕੋਈ ਮੋਬਾਈਲ ਖੋਹ ਕੇ ਲੈ ਜਾਂਦਾ ਹੈ, ਬੁਰਾ ਹਾਲ ਹੈ। ਉਹਦੇ ਤੇ ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਸੁਧਾਰ ਨਹੀਂ। ਨਸ਼ਾ ਇਹ ਸਰਕਾਰ ਵਾਲਿਆਂ ਤੇ ਮੈਂ ਜ਼ਿਆਦਾ ਇਹਦੇ ਤੇ ਕਰਾਂਗਾ ਗੱਲ, ਜਿਹੜੇ ਜਿਹੜੇ ਜਦੋਂ ਕਾਂਗਰਸ 'ਚ ਹੁੰਦੇ ਸੀ, ਜਦੋਂ ਉਹ ਜਾਖੜ ਸਾਹਿਬ ਨਾਲ ਹੁੰਦੇ ਸੀ, ਇਹ ਗੱਲ ਮੈਂ ਐਕਸੈਪਟ ਕਰਦਾ। ਦੋ ਤਿੰਨ ਬੰਦੇ ਨਾਰੰਗ ਸਾਹਿਬ ਉਹ ਨਾਲ ਲਈ ਫਿਰਦੇ ਆ ਜਿਹੜੇ ਹਰ ਵੀਡੀਓ 'ਚ ਪਿੱਛੇ ਖੜੇ ਹੁੰਦੇ ਆ। ਜਦੋਂ ਨਾਰੰਗ ਸਾਹਿਬ ਵੋਟਾਂ ਮੰਗ ਰਹੇ ਸੀ ਉਦੋਂ ਉਹਨਾਂ ਦੇ ਵਾਰਡ 'ਚ ਜਾ ਕੇ ਕਹਿੰਦੇ ਸੀ ਉਹ ਤਾਂ ਚੋਰ ਹੈ, ਨਸ਼ਾ ਵੇਚਦਾ ਹੈ, ਦਾਰੂ ਸਪਲਾਈ ਕਰਦਾ ਹੈ, ਚਿੱਟੇ ਦਾ ਤਸਕਰ ਹੈ, ਤੇ ਹੁਣ ਉਹ ਨਾਰੰਗ ਸਾਹਿਬ ਦੇ ਨਾਲ ਖੜਾ ਹੁੰਦਾ ਫੋਟੋ 'ਚ, ਹੁਣ ਸਭ ਕੁਝ ਸਹੀ ਹੋ ਗਿਆ।
ਤਾਂ ਇਹ ਇਹ ਹਾਲਾਤ ਹੈ ਸਾਡੇ ਲੀਡਰਾਂ ਦੇ। ਜਦੋਂ ਦੂਜੀ ਪਾਸੇ ਹੁੰਦੇ ਆ ਉਦੋਂ ਗੱਲ ਹੋਰ ਹੁੰਦੀ ਹੈ, ਜਦੋਂ ਉਹ ਬੰਦਾ ਨਾਲ ਆ ਜਾਂਦਾ ਉਦੋਂ ਉਹ ਦੁੱਧ ਧੋਤਾ ਹੋ ਜਾਂਦਾ ਹੈ, ਉਦੋਂ ਦੂਜੇ ਚੋਰ ਹੋ ਜਾਂਦੇ ਆ। ਇਹ ਹਾਲਾਤ ਹੈ। ਨਸ਼ਾ ਕਿੱਥੋਂ ਖਤਮ ਹੋਣਾ ਹੈ? ਅੱਧੇ ਕੁ ਤਾਂ ਨਸ਼ੇ ਵਾਲੇ ਨਾਲ ਲਈ ਫਿਰਦੇ ਆ, ਜਿਨ੍ਹਾਂ ਦਾ ਪੂਰਾ ਕਾਂਗਰਸ ਦੀ ਸਰਕਾਰ 'ਚ ਪੂਰਾ ਕੰਮ ਚੱਲਦਾ ਸੀ ਇਹ ਨਸ਼ੇ ਵਾਲਾ, ਉਹਨਾਂ ਨੇ ਵਾਰਡ ਦੇ ਵਾਰਡ ਬਰਬਾਦ ਕੀਤੇ ਹੋਏ ਸੀ। ਉਹ ਸਾਰੇ ਅੱਜ ਕੱਲ੍ਹ ਨਾਰੰਗ ਸਾਹਿਬ ਦੇ ਨਾਲ ਪਿੱਛੇ ਖੜ੍ਹ ਕੇ ਫੋਟੋਆਂ ਕਰਾਉਂਦੇ ਫਿਰਦੇ ਐ ਤੇ ਨਾਰੰਗ ਸਾਹਿਬ ਕਹਿੰਦੇ ਆ ਜੀ ਇਹ ਸਾਡੇ ਮੇਨ ਬੰਦੇ ਹੀ ਇਹ ਹੈ। ਉਹਨਾਂ ਨੂੰ ਕਿਸੇ ਨੂੰ ਐਸਸੀ ਵਿੰਗ ਦਾ ਪ੍ਰਧਾਨ, ਕਿਸੇ ਨੂੰ ਕੀ। ਸ਼ਰਮ ਕਰੋ ਯਾਰ, ਤੇ ਸ਼ਰਮ ਕਰੇ ਆਮ ਆਦਮੀ ਪਾਰਟੀ, ਐਡੇ ਬੇਸ਼ਰਮ ਹੈ ਦੀਪਕ ਚੌਹਾਨ ਵਰਗੇ, ਇਹਨਾਂ ਨੂੰ ਕੋਈ ਸੈਂਸ ਨਹੀਂ। ਦੀਪਕ ਚੌਹਾਨ ਵਰਗੇ, ਆ ਪਾਠਕ ਵਰਗੇ, ਪਾਠਕ ਦਾ ਚਮਚਾ ਦੀਪਕ ਚੌਹਾਨ, ਇਹ ਸਾਰੇ ਚਮਚੇ ਹੀ ਤਾਂ ਪਾਲੇ ਹੋਏ ਐ। ਇਹਨਾਂ ਨੂੰ ਇੰਨੀ ਵੀ ਸੈਂਸ ਨਹੀਂ, ਇੰਨੀ ਵੀ ਅਕਲ ਨਹੀਂ। ਦੂਜੀਆਂ ਪਾਰਟੀਆਂ ਦੇ ਚੋਰ, ਲੁਟੇਰੇ, ਨਸ਼ਾ ਤਸਕਰ ਲਿਆ ਲਿਆ ਕੇ ਆਮ ਆਦਮੀ ਪਾਰਟੀ 'ਚ ਕੋਈ ਐਸਸੀ ਵਿੰਗ ਦਾ ਪ੍ਰਧਾਨ ਹੈ ਜੀ, ਕੋਈ ਵਾਰਡ ਦਾ ਪ੍ਰਧਾਨ ਹੈ ਜੀ, ਕੋਈ ਜ਼ਿਲ੍ਹੇ ਦਾ ਯੂਥ ਦਾ ਪ੍ਰਧਾਨ ਹੈ ਜੀ, ਸਾਰੇ ਉਹ ਜਿੰਨੇ ਘਟੀਆ ਬੰਦੇ ਜਿਨ੍ਹਾਂ ਤੋਂ ਦੁਖੀ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ, ਅੱਜ ਉਹ ਸਾਰੇ ਇਹਨਾਂ ਦੇ ਅਹੁਦੇਦਾਰ ਹੋ ਗਏ, ਬੇਸ਼ਰਮ ਲੋਕ। ਤੇ ਇਹ ਇਹਨਾਂ ਦੇ ਹਾਲਾਤ ਹੈ। ਨਸ਼ਾ ਬੰਦ ਹੋਣਾ ਕਿੱਥੋਂ ਹੈ? ਕਿਉਂਕਿ ਨਸ਼ੇ ਵਾਲੇ ਸਾਰੇ ਨਾਰੰਗ ਸਾਹਿਬ ਦੇ ਨਾਲ। ਤਾਂ ਇਹ ਹਲਾ ਇਹ ਮੈਂ ਇਹ ਇਹ ਨਹੀਂ, ਮੇਰੇ ਨਾਲ ਜਿੱਥੇ ਮਰਜ਼ੀ ਜਿੱਥੇ ਕਹਿਣ ਡਿਬੇਟ ਕਰ ਲਾਂਗੇ, ਜਿੱਥੇ ਕਹਿਣ ਮੈਂ ਸਾਬਤ ਕਰ ਦਿਆਂਗਾ। ਇਹਨਾਂ ਦੇ ਦਿੱਤੇ ਹੋਏ ਬਿਆਨ ਅਖਬਾਰਾਂ ਦੀਆਂ ਕਟੀਆਂ ਪਈਆਂ, ਜਦੋਂ ਵੋਟਾਂ ਮੰਗਣ ਵੇਲੇ ਉਹਨਾਂ ਦਾ ਨਾਂ ਲੈ ਕੇ ਉਹਨਾਂ ਦੇ ਵਾਰਡ 'ਚ ਕਹਿੰਦੇ ਸੀ ਵੀ ਉਹ ਫਲਾਨਾ ਉਹ ਹੈ, ਤੇ ਹੁਣ ਉਹਨਾਂ ਨੂੰ ਨਾਲ ਖੜਵਾਈ ਫਿਰਦੇ ਆ। ਕੀ ਗੱਲ, ਹੁਣ ਉਹ ਦੁੱਧ ਧੋਤੇ ਹੋ ਗਏ? ਤਾਂ ਇਹ ਹਾਲਾਤ ਹੈ ਇਹਨਾਂ ਦਾ। ਤਾਂ ਚੋਰੀਆਂ ਦਾ ਮਾਮਲਾ ਹੋ ਗਿਆ। ਇਸ ਤੋਂ ਬਾਅਦ ਸੜਕਾਂ ਤੇ ਮੈਂ ਸੀਵਰੇਜ ਦਾ ਪਹਿਲਾਂ ਹੀ ਕਹਿਤਾ ਕਿ ਸੀਵਰੇਜ ਦੇ ਸਿਸਟਮ ਕਰਕੇ ਸਾਰੀਆਂ ਸੜਕਾਂ ਖਰਾਬ ਹੋ ਗਈਆਂ, ਇਹਨਾਂ ਦਾ ਕੋਈ ਧਿਆਨ ਨਹੀਂ। ਇੱਕ ਮੁੱਦਾ ਹੋਰ ਬੜਾ ਸਰਗਰਮ ਹੈ ਕਿ ਜਿਹੜੀਆਂ ਬਾਰਾਂ ਸੌ ਦੁਕਾਨਾਂ ਹੈ ਨਗਰ ਨਿਗਮ ਦੀਆਂ, ਕੀ ਦਮ ਹੈ ਜਿਨ੍ਹਾਂ ਦੀ ਨਗਰ ਨਿਗਮ ਹੈ, ਚਾਹੇ ਉਹ ਐਮਐਲਏ ਸਾਹਿਬ ਹੋਣ ਉਸ ਧਿਰ ਦੇ, ਚਾਹੇ ਮੇਅਰ ਸਾਹਿਬ ਹੋਣ, ਕੀ ਤੁਹਾਡੇ 'ਚ ਜੁਰਤ ਹੈ, ਤੁਹਾਡੇ 'ਚ ਦਮ ਹੈ? ਤੁਸੀਂ ਸ਼ਹਿਰ ਦੇ ਲੋਕਾਂ ਨੂੰ ਦੱਸੋ। ਜਦੋਂ ਤਾਂ ਵਿਧਾਨ ਸਭਾ ਦੀ ਗੱਲ ਹੁੰਦੀ ਹੈ ਉਦੋਂ ਤਾਂ ਸੰਦੀਪ ਜੀ ਵੀ ਕਹਿੰਦੇ ਆ ਵੀ ਵਾਈਟ ਪੇਪਰ ਜਾਰੀ ਕਰੋ, ਫਲਾਨਾ ਕਰੋ, ਦੱਸੋ। ਨਗਰ ਨਿਗਮ ਦਾ ਵੀ ਕਰੋ ਭਾਈ, ਦੱਸੋ ਲੋਕਾਂ ਨੂੰ ਜਿਹੜੀਆਂ ਬਾਰਾਂ ਸੌ ਦੁਕਾਨਾਂ ਨਗਰ ਨਿਗਮ ਦੀਆਂ ਸੀ ਉਹ ਕਿੱਥੇ ਹੈ, ਦੱਸੋ ਤਾਂ ਸਹੀ ਲੋਕਾਂ ਨੂੰ। ਕਿੰਨੀਆਂ ਦੀ ਤੁਸੀਂ ਰਜਿਸਟਰੀ ਕਰਵਾ ਕੇ ਦੇਤੀ ਲੋਕਾਂ ਨੂੰ, ਉਹਨਾਂ ਤੋਂ ਕਿੰਨੇ ਪੈਸੇ ਆਏ, ਉਹ ਕਿੱਥੇ ਹੈ? ਜਿਹੜੀਆਂ ਦੀ ਨਾ ਤੁਸੀਂ ਰਜਿਸਟਰੀ ਕਰਾਈ ਹੈ, ਨਾ ਤੁਸੀਂ ਕਿਰਾਇਆ ਵਸੂਲਦੇ ਹੋ, ਕਿਉਂ ਨਹੀਂ ਵਸੂਲਦੇ? ਦੱਸੋ ਲੋਕਾਂ ਨੂੰ ਉਹ ਪੈਸਾ ਕਿੱਥੇ ਜਾ ਰਿਹਾ ਹੈ। ਜਾਂ ਦੱਸੋ ਵੀ ਉਹ ਤੁਹਾਡਾ ਸਾਰਾ ਵੋਟ ਬੈਂਕ ਹੈ, ਉਹ ਤੁਹਾਡੇ ਉਹੀ ਸਾਥੀ ਹੈ ਜਿਹੜੇ ਤੁਹਾਡੇ ਨਾਲ ਬੱਠਲ ਚੱਕਦੇ ਹੈ, ਉਹਨਾਂ ਨੂੰ ਤੁਸੀਂ ਗਿਫਟ ਦਿੱਤੀਆਂ ਹੋਈਆਂ। ਦੱਸੋ ਲੋਕਾਂ ਨੂੰ, ਸ਼ਹਿਰ ਦਿਆਂ ਨੂੰ। ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ। ਹਸਪਤਾਲ ਜਿਹੜਾ ਮੈਂ ਦੱਸਿਆ ਹੈ, ਉਹ ਉਹ ਵੀ ਦਸ ਪੰਦਰਾਂ ਕਰੋੜ ਦੀ ਪ੍ਰਾਪਰਟੀ ਤੁਸੀਂ ਗਿਫਟ ਦਿੱਤੀ ਹੋਈ ਹੈ। ਤਾਂ ਇਹ ਹਾਲਾਤ ਹੈ।
ਤਾਂ ਉਸ ਤੋਂ ਇਲਾਵਾ ਜੇ ਰਾਜਨੀਤਿਕ ਮੁੱਦਿਆਂ ਤੇ ਆ ਜਾਈਏ, ਸ਼ਹਿਰ ਇਹ ਇਕੱਲੇ ਨਗਰ ਨਿਗਮ ਨਾਲ ਜੁੜੇ ਮੁੱਦਿਆਂ ਦੀ ਮੈਂ ਗੱਲ ਕੀਤੀ ਸੀ। ਹੁਣ ਗੱਲ ਕਰਦੇ ਆਂ ਜਿਹੜੇ ਸ਼ਹਿਰ ਦੇ ਮੁੱਦੇ ਆ। ਜਾਖੜ ਸਾਹਿਬ ਵੀ ਕਹਿੰਦੇ ਆ ਸਾਡਾ ਸ਼ਹਿਰ ਹੈ, ਅਬੋਹਰ ਕੀ ਆਭਾ ਸਾਡਾ ਸ਼ਹਿਰ ਹੈ, ਪਰ ਇੱਕ ਐਮਐਲਏ ਬੱਲੋਆਣੇ ਤੋਂ ਆ ਕੇ ਜਿਹਨੇ ਆਪਦੇ ਗੁੰਡੇ ਪਾਲ ਰੱਖੇ ਆ, ਜਿਹੜੇ ਸ਼ਹਿਰ ਜਿਹਦੇ ਚੋਂ ਕੁਝ ਲੋਕ ਪਹਿਲਾਂ ਜਾਖੜ ਸਾਹਿਬ ਦੇ ਵੀ ਸ਼ਾਗਿਰਦ ਰਹੇ ਹੈ, ਉਹ ਅੱਜ ਕੱਲ ਉਹਨਾਂ ਨੇ ਸਾਡੀ ਟਰੱਕ ਯੂਨੀਅਨ ਤੇ ਕਬਜ਼ਾ, ਸਾਡੀ ਆੜ੍ਹਤੀ ਐਸੋਸੀਏਸ਼ਨ ਤੇ ਕਬਜ਼ਾ, ਸਾਡੀ ਕੈਂਟਰ ਯੂਨੀਅਨ ਤੇ ਕਬਜ਼ਾ, ਸਾਡੇ ਥਾਣਿਆਂ ਤੇ ਕਬਜ਼ਾ। ਕੋਈ ਵਿਰੋਧੀ ਧਿਰ ਵਾਲਾ ਨਹੀਂ ਬੋਲਦਾ। ਆਹ ਮੰਡੀ ਦੇ ਵਿੱਚ ਝੋਨੇ ਦੇ ਸੀਜ਼ਨ 'ਚ ਕਿਸਾਨਾਂ ਦੀ ਰੱਜ ਕੇ ਲੁੱਟ ਹੋਈ ਹੈ, ਕੋਈ ਵਿਰੋਧੀ ਧਿਰ ਵਾਲਾ ਨਹੀਂ ਬੋਲਦਾ। ਕੌਣ ਬੋਲਦਾ? ਸਿਰਫ ਕਿਸਾਨ ਯੂਨੀਅਨ ਵਾਲੇ ਲੀਡਰ, ਉਹ ਵੀ ਉਹਨਾਂ 'ਚ ਅੱਧੇ ਤਾਂ ਹੁਣ ਇਹ ਕਈਆਂ ਨੂੰ ਮਿਰਚਾਂ ਲੱਗਣੀਆਂ, ਪਰ ਮੈਂ ਵਿਦ ਪ੍ਰੂਫ ਗੱਲ ਕਰਦਾ। ਪਰ ਉਹਨਾਂ 'ਚ ਵੀ ਕਈ ਇਹੋ ਜਿਹੇ ਹੈ ਜਿਹੜੇ ਇੱਕ ਦਿਨ ਬੋਲ ਕੇ ਅਗਲੇ ਦਿਨ ਜਾਂਦੇ ਆ ਵੀ ਐਮਐਲਏ ਸਾਹਿਬ ਹਿੱਸਾ ਤਾਂ ਸਾਡਾ ਵੀ ਬਣਦਾ, ਸਾਨੂੰ ਵੀ ਇੱਕ ਅੱਧੀ ਟਰਾਲੀ ਕੁੱਟਲ ਦੀ ਚੁਕਾ ਦਿਓ। ਤਾਂ ਸਾਰਿਆਂ ਦਾ ਕੰਮ ਇਹੀ ਫੜਿਆ ਹੋਇਆ, ਕੋਈ ਨਹੀਂ ਬੋਲ ਕੇ ਖੁਸ਼, ਲੋਕਾਂ ਦੇ ਹੱਕ ਵਿੱਚ ਕੋਈ ਨਹੀਂ ਖੜਦਾ। ਜੇ ਕੋਈ ਬੋਲਦਾ ਵੀ ਹੈ ਤਾਂ ਉਹਨੂੰ ਉਸ ਬੋਲਣ ਦੇ ਚੱਕਰ 'ਚ ਹਿੱਸਾ ਚਾਹੀਦਾ ਹੁੰਦਾ, ਉਹ ਤਾਂ ਬੋਲਦਾ। ਜੇ ਉਹਨੂੰ ਹਿੱਸਾ ਮਿਲ ਜਾਂਦਾ ਫਿਰ ਠੀਕ ਹੈ, ਨਹੀਂ ਮਿਲਦਾ ਤਾਂ ਫਿਰ ਕਹਿਣਗੇ ਵੀ ਇਹ ਚੋਰ ਹੈ। ਇਹ ਹਾਲਾਤ ਹੈ। ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਜਿਹਦਾ ਪਿਛਲੇ ਦਿਨੀ ਠੱਗੀਆਂ ਮਾਰਨ ਕਰਕੇ ਚਲੋ ਜਿਵੇਂ ਵੀ ਹੈ ਉਹਦਾ ਇੱਕ ਲਾਇਸੈਂਸ ਕੈਂਸਲ ਕਰਵਾਇਆ ਗਿਆ, ਪਰ ਉਹਦੇ ਤੇ ਕੋਈ ਨਹੀਂ ਬੋਲਿਆ, ਨਾ ਕੋਈ ਵਿਰੋਧੀ ਧਿਰ ਦਾ ਬੋਲਿਆ, ਨਾ ਸਾਡੇ ਸ਼ਹਿਰ ਦਾ ਸਿਟਿੰਗ ਐਮਐਲਏ ਬੋਲਿਆ, ਨਾ ਕੋਈ ਵਿਰੋਧੀ ਧਿਰ। ਕਾਂਗਰਸ ਅਕਾਲੀ ਤਾਂ ਬੋਲਦੇ ਹੀ ਨਹੀਂ, ਉਹਨਾਂ ਨੂੰ ਸਿਰਫ ਵੋਟਾਂ ਚਾਹੀਦੀਆਂ, ਜਿੱਦਣ ਵੋਟਾਂ ਹੋਣਗੀਆਂ ਆ ਜਾਣਗੇ, ਅੱਗੇ ਪਿੱਛੇ ਉਹਨਾਂ ਨੂੰ ਸ਼ਹਿਰ ਦੇ ਮੁੱਦੇ ਨਾਲ ਕੋਈ ਮਤਲਬ ਨਹੀਂ, ਸ਼ਹਿਰ ਦੇ ਕਿਸੇ ਬੰਦੇ ਨਾਲ ਧੱਕਾ ਹੋ ਰਿਹਾ ਕੋਈ ਮਤਲਬ ਨਹੀਂ, ਥਾਣੇ ਵਾਲੇ ਗੁੰਡਾਗਰਦੀ ਕਰ ਰਹੇ ਉਹਨਾਂ ਨੂੰ ਕੋਈ ਮਤਲਬ ਨਹੀਂ, ਤਹਿਸੀਲ 'ਚ ਰੱਜ ਕੇ ਲੁੱਟ ਚੱਲ ਰਹੀ ਹੈ ਉਹਨਾਂ ਨੂੰ ਕੋਈ ਮਤਲਬ ਨਹੀਂ। ਸਿਰਫ ਮਤਲਬ ਕਾਹਦੇ ਨਾਲ ਹੈ? ਜਦੋਂ ਵੋਟਾਂ ਆ ਜਾਣਗੀਆਂ ਬਸ ਉਦੋਂ ਤੁਰ ਪੈਣਗੇ, ਸਾਨੂੰ ਵੋਟਾਂ ਪਾ ਦਿਓ। ਅਦਰਵਾਈਜ਼ ਕੋਈ ਲੋਕਾਂ ਦੀ ਗੱਲ ਨਹੀਂ ਕਰਦਾ, ਲੋਕਾਂ ਦੀ ਲੜਾਈ ਕੋਈ ਨਹੀਂ ਲੜਦਾ, ਲੋਕਾਂ ਦੇ ਮੁੱਦਿਆਂ ਤੇ ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਤਾਂ ਇਹ ਹਾਲਾਤ ਹੈ। ਤਾਂ ਇਹ ਬਹੁਤ ਸਾਰੇ ਮਾਮਲੇ ਆ ਜਿਹੜੇ ਡਿਸਕਸ ਕੀਤੇ ਆ, ਹੌਲੀ ਹੌਲੀ ਇੱਕ ਇੱਕ ਕਰਕੇ ਇਹਨਾਂ ਮੁੱਦਿਆਂ ਨੂੰ ਵੱਡੇ ਮੁੱਦੇ ਬਣਾ ਕੇ ਹੱਲ ਕਰਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਏਗੀ। ਬਹੁਤ ਹੀ ਲੰਮੇ ਸਮੇਂ ਤੋਂ ਇਹ ਲਾਈਵ ਜਿਹੜਾ ਚੱਲ ਰਿਹਾ ਹੈ, ਸੋ ਬਹੁਤ ਸਾਰੇ ਵੀਰ ਸਾਡੇ ਨਾਲ ਅੱਜ ਜੁੜੇ ਹੈ। ਮੈਂ ਕਾਫੀ ਦਿਨਾਂ ਤੋਂ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਪਾਇਆ, ਰੂਬਰੂ ਨਹੀਂ ਹੋਇਆ। ਅੱਜ ਮੈਂ ਦੋ ਤਿੰਨ ਵੀਡੀਓ ਜ਼ਰੂਰ ਪੋਸਟ ਕਰੀਆਂ ਤੇ ਮੈਨੂੰ ਲੱਗਿਆ ਕਿ ਸਾਰੇ ਹੀ ਸਾਥੀਆਂ ਨਾਲ ਇੱਕ ਵਾਰੀ ਰੂਬਰੂ ਹੋਣਾ ਚਾਹੀਦਾ ਹੈ, ਤਾਂ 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 ਕਰਕੇ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰ ਰਹੇ ਹਾਂ। ਹਰਮੀਤ ਸੰਧੂ ਆਪ ਤਰਨ ਤਾਰਨ ਵਾਲਾ, ਮੇਰੇ ਮੂੰਹੋਂ ਕੀ ਸੁਣਦੇ ਹੋ ਵੀਰ, ਸਾਰਾ ਪੰਜਾਬ ਜਾਣਦਾ ਹੈ। ਪਹਿਲਾਂ ਡਿੰਪੀ ਚੋਰ ਸੀ, ਬੱਸ ਮਾਫੀਆ ਸੀ ਉਹ ਡਿੰਪੀ ਹੋਰੀ, ਨਸ਼ਾ ਤਸਕਰ ਸੀ ਡਿੰਪੀ ਹੋਰੀ, ਇਹ ਭਗਵੰਤ ਮਾਨ ਜੀ ਕਹਿੰਦੇ ਸੀ, ਮੈਂ ਨਹੀਂ ਕਹਿ ਰਿਹਾ। ਪਹਿਲਾਂ ਉਹ ਬੜੇ ਵੱਡੇ ਚੋਰ ਸੀ ਪੰਜਾਬ ਦੇ, ਕਹਿੰਦੇ ਪੰਜਾਬ ਲੁੱਟ ਕੇ ਖਾ ਗਏ। ਜਦੋਂ ਦੇ ਭਗਵੰਤ ਮਾਨ ਨਾਲ ਗਏ ਆ ਉਹ ਸਾਧ ਬਣ ਗਏ। ਜਿਹੜਾ ਉਹ ਟਰਾਂਸਪੋਰਟ ਮਾਫੀਆ ਵੀ ਉਹਨਾਂ ਤੋਂ ਜਿਹੜਾ ਟੈਗ ਲੱਗਿਆ ਸੀ ਉਹ ਵੀ ਖਤਮ ਹੋ ਗਿਆ, ਤਾਂ ਉਹ ਸਾਰੇ ਖਤਮ ਹੋ ਗਏ। ਹੁਣ ਜਿਹੜਾ ਹੁਣ ਤਰਨ ਤਾਰਨ ਵਾਲਾ ਜਿਹੜਾ ਹੈ, ਜਦੋਂ ਉੱਥੇ ਵੋਟਾਂ ਸੀ ਉਦੋਂ ਕਹਿੰਦੇ ਸੀ ਵੀ ਇਹ ਨਸ਼ਾ ਤਸਕਰ ਹੈ ਜੀ, ਮਜੀਠੀਏ ਦਾ ਰਾਈਟ ਹੈਂਡ ਹੈ ਜੀ, ਨਸ਼ਾ ਵੇਚਦਾ ਹੈ ਜੀ। ਉਦੋਂ ਕਹਿੰਦੇ ਸੀ ਵੀ ਇਹਨੂੰ ਹਰਾਓ ਜੀ, ਸਾਨੂੰ ਜਿਤਾਓ ਜੀ। ਉਦੋਂ ਲੋਕਾਂ ਨੇ ਜਿਤਾਤਾ। ਹੁਣ ਜਦੋਂ ਜਿਹਨੂੰ ਜਿਤਾਇਆ ਸੀ ਉਹਦੀ ਚਲੋ ਕਿਸੇ ਕਾਰਨਾਂ ਕਰਕੇ ਡੈਥ ਹੋ ਗਈ। ਹੁਣ ਜਿਹਦੇ ਜਿਹਦੇ ਤੋਂ ਉਹ ਹਾਰਿਆ ਸੀ, ਮੈਨੂੰ ਲੱਗਦਾ ਇਹ ਜਿਹਨੂੰ ਹੁਣ ਲੜਾਈ ਜਾਂਦੇ ਐ, ਹੁਣ ਉਹਨੂੰ ਚੱਕ ਕੇ ਟਿਕਟ ਦੇਤੀ। ਉਦੋਂ ਇਹ ਨਸ਼ਾ ਤਸਕਰ ਸੀ, ਹੁਣ ਉਹ ਦੁੱਧ ਧੋਤਾ ਹੋ ਗਿਆ ਕਿਉਂਕਿ ਝਾੜੂ ਵਾਲਿਆਂ ਦੀ ਵਾਸ਼ਿੰਗ ਮਸ਼ੀਨ 'ਚ ਉਹਨੂੰ ਸਾਫ਼ ਕਰਤਾ ਸਰਫ ਪਾ ਕੇ, ਹੁਣ ਸਭ ਕੁਝ ਠੀਕ ਹੋ ਗਿਆ। ਤਾਂ ਇਹ ਹਾਲਾਤ ਹੈ। ਆ ਇੱਕ ਥੱਲੇ ਇਹਨੂੰ ਵੀ ਦੱਸ ਦਈਏ ਭਾਈ, ਬਰਾੜ ਜੱਸ, ਤੇਰੀ ਵੀ ਦਾਲ ਨਹੀਂ ਗਲਣੀ। ਉਹ ਬਰਾੜ ਸਾਹਿਬ, ਜਿੰਨੀ ਕੰਬੋਜ ਦੀ ਦਾਲ ਗਲੀ ਹੈ ਤੇ ਜਿੰਨੀ ਗਲਦੀ ਹੈ ਨਾ, ਤੇਰੇ ਵਰਗਾ ਸੋਚ ਵੀ ਨਹੀਂ ਸਕਦਾ। ਠੀਕ ਹੈ ਨਾ? ਤੂੰ ਜਿਹੜੇ ਭੁਲੇਖੇ 'ਚ ਫਿਰਦਾ ਨਾ ਬਰਾੜ, ਬਰਾੜ ਸਾਹਿਬ, ਐ ਨਹੀਂ ਹੁੰਦਾ। ਦੂਜਿਆਂ ਨੂੰ ਇਹ ਨਹੀਂ ਕਹੀ ਦਿੰਦਾ ਦਾਲ ਨਹੀਂ ਗਲਦੀ। ਤੂੰ ਕਿੰਨੀਆਂ ਕੁ ਦਾਲਾਂ ਗਾਲੀਆਂ, ਮਾੜਾ ਮੋਟਾ ਦੱਸ ਦੇ ਯਾਰ। ਘਰ ਤੋਂ ਬਾਹਰ ਚਾਰ ਬੰਦੇ ਵੀ ਜਾਣਦੇ ਐ। ਇਹ ਆਮ ਪਰਿਵਾਰ 'ਚੋਂ ਉੱਠ ਕੇ ਅੱਜ ਸਾਰਾ ਪੰਜਾਬ ਜਾਣਦਾ। ਤੇ ਜਿਹੜੇ ਮਸਲੇ ਤੇ ਲੋਕਾਂ ਦੇ ਨਾਲ ਖੜੀਦਾ, ਜਿਹੜੇ ਮਸਲੇ ਤੇ ਕਿਸੇ ਗਰੀਬ ਨਾਲ ਧੱਕਾ ਹੋ ਰਿਹਾ ਹੁੰਦਾ, ਜਦੋਂ ਨਾਲ ਖੜ ਜਾਈਏ ਨਾ ਤੇ ਵੱਡੇ ਵੱਡੇ ਦਾਲ ਗਾਲਣ ਨੂੰ ਤਿਆਰ ਹੋ ਜਾਂਦੇ, ਫਿਰ ਕਿਸੇ ਦੀ ਜੁਰਤ ਨਹੀਂ ਪੈਂਦੀ ਅੱਗੋਂ ਮੋੜ ਕੇ ਜਵਾਬ ਦੇ ਦੇ। ਇਹ ਕਮਾਇਆ ਆਪਣੇ ਦਮ ਤੇ, ਠੀਕ ਹੈ ਨਾ? ਤਾਂ ਬਰਾੜ ਸਾਹਿਬ, ਐਂ ਗਲਦੀ ਹੈ ਦਾਲ। ਤੇਰੇ ਵਰਗੇ ਤਾਂ ਜਿਹਨੂੰ ਕੋਈ ਘਰੇ ਨਹੀਂ ਪੁੱਛਦਾ, ਮੈਨੂੰ ਲੱਗਦਾ ਘਰ ਦੇ ਵੀ ਚਾਰ ਜੀ ਸਲਾਹ ਨਹੀਂ ਲੈਂਦੇ ਹੋਣੇ, ਤੂੰ ਇੱਥੇ ਆ ਕੇ ਦੱਸਣ ਡਿਆ ਦਾਲ ਨਹੀਂ ਗਲਦੀ। ਕੋਈ ਗੱਲ ਨਹੀਂ ਬਾਈ, ਫਿਰ ਵੀ ਸ਼ੁਕਰੀਆ, ਧੰਨਵਾਦ, ਤੁਸੀਂ ਕਮੈਂਟ ਕੀਤਾ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਕੋਈ ਗੱਲ ਨਹੀਂ। ਨਾਨਕ ਬਾਬੇ ਨਾਨਕ ਨੇ ਵੀ ਕਿਹਾ ਸੀ ਵੀ ਨਾਨਕ ਨਿੰਦਾ ਜੋ ਕਰੇ। ਕੋਈ ਗੱਲ ਨਹੀਂ ਭਾਈ, ਕਰੋ, ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਕਰੋ। ਨਿੰਦਿਆ ਕਿ ਬਾਬਾ ਫਰੀਦ ਜੀ ਦਾ ਸੀ, ਮੈਨੂੰ ਮੈਂ ਮਾਫੀ ਚਾਹੁੰਦਾ, ਮੇਰੇ ਧਿਆਨ 'ਚ ਨਹੀਂ। ਤਾਂ ਨਿੰਦਿਆ ਕਰਿਆ ਨਹੀਂ ਕੁਝ ਹੋਣਾ, ਤੁਸੀਂ ਆਪਣੀ ਗੱਲ ਰੱਖੋ। ਜੇ ਮੈਂ ਕੁਝ ਕਰ ਰਿਹਾ ਤੁਹਾਨੂੰ ਚੰਗਾ ਨਹੀਂ ਲੱਗਦਾ, ਕੋਈ ਗੱਲ ਨਹੀਂ, ਪਰ ਭਾਈ ਤੁਸੀਂ ਵੀ ਤਾਂ ਕੁਝ ਕਰੋ ਨਾ। ਦੱਸੋ ਤਾਂ ਸਹੀ ਕਿੱਥੇ ਲੋਕਾਂ ਵਾਸਤੇ ਖੜੇ ਹੋ, ਦੱਸੋ ਕਿਹਦੇ ਵਾਸਤੇ ਲੜੇ ਹੋ? ਕਿਸੇ ਭਰਾ ਨੂੰ ਕਦੇ ਇਨਸਾਫ ਦਵਾਇਆ? ਕਿਸੇ ਦੇ ਨਾਲ ਖੜੇ ਹੋ ਕਦੇ? ਕਿਸੇ ਦਾ ਹੱਕ ਕਿਸੇ ਨੂੰ ਦਵਾਇਆ? ਕਿਸੇ ਕਹਿੰਦੇ ਕਹਾਉਂਦੇ ਐਮਐਲਏ ਦੇ ਖਿਲਾਫ, ਕਿਸੇ ਕਹਿੰਦੇ ਕਹਾਉਂਦੇ ਬੰਦੇ ਦੇ ਖਿਲਾਫ, ਕਿਸੇ ਕਹਿੰਦੇ ਕਹਾਉਂਦੇ ਘਰਾਣੇ ਦੇ ਖਿਲਾਫ ਕੋਈ ਗੱਲ ਕਹਿ ਕੇ ਤਾਂ ਵਿਖਾਓ ਯਾਰ, ਫਿਰ ਪਤਾ ਲੱਗੇ। ਉਹ ਤਾਂ ਤੁਹਾਡੇ 'ਚ ਦਮ ਹੈ ਨਹੀਂ। ਪਰ ਇੱਕ ਜੇ ਆਮ ਬੰਦਾ ਟੱਕਰ ਜੇ, ਜੇ ਮੈਂ ਵੀ ਸੌ, ਦੋ ਸੌ, ਚਾਰ ਸੌ ਕਿੱਲਿਆਂ ਦਾ ਮਾਲਕ ਹੁੰਦਾ, ਸ਼ਾਇਦ ਤੇਰੇ ਵਰਗੇ ਫਿਰ ਮੈਨੂੰ ਵੀ ਜੀ ਜੀ ਕਰਦੇ ਫਿਰਦੇ ਹੁੰਦੇ। ਤਾਂ ਤੁਸੀਂ ਦੇਖ ਲੈਂਦੇ ਹੋ ਕਿ ਜੇ ਬੰਦਾ ਥੋੜਾ ਜਿਹਾ ਘਰੋਂ ਵਿਚਾਰਾ ਠੀਕ ਠਾਕ ਹੈ, ਫਿਰ ਉਹਦੇ ਨਾਲ ਉਦਾਂ ਪੇਸ਼ ਆਓ। ਜੇ ਥੋੜਾ ਜਿਹਾ ਸਰਦਾ ਹੈ, ਸੌ ਪੰਜਾਹ ਕਿੱਲਿਆਂ ਵਾਲਾ ਹੈ, ਤਾਂ ਫਿਰ ਉਹ ਹਾਂਜੀ ਹਾਂਜੀ ਹੈ। ਫਿਰ ਸਾਰਾ ਕੁਝ ਲੁੱਟ ਕੇ ਖਾ ਜੇ, ਫਿਰ ਤਾਂ ਜੀ ਸਰ ਜੀ ਸਰ। ਜੇ ਕੋਈ ਗਰੀਬ ਬੰਦਾ, ਆਮ ਬੰਦਾ, ਆਮ ਪਰਿਵਾਰ 'ਚ ਉੱਠ ਕੇ ਆ ਜੇ, ਫਿਰ ਤੁਹਾਨੂੰ ਮਾੜਾ ਲੱਗਦਾ। ਜੈਮੀ ਕਾਮਰਾ, ਵੀਰੇ, ਸਮਝ ਨਹੀਂ ਆਈ, ਬਹਾਨਾ ਲੱਗ ਗਿਆ ਸਾਡਾ। ਨਹੀਂ ਵੀਰੇ, ਮੈਨੂੰ ਸਮਝ ਨਹੀਂ ਆਈ। ਸੋ ਬਹੁਤ ਬਹੁਤ ਧੰਨਵਾਦ। ਕਾਫੀ ਦੇਰ ਤੋਂ, ਕਾਫੀ ਲੰਬੇ ਸਮੇਂ ਤੋਂ ਇਹ ਲਾਈਵ ਚੱਲ ਰਿਹਾ ਹੈ। ਸਾਰੇ ਹੀ ਵੀਰ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜੀ। ਮਨਜੋਤ ਕੁਮਾਰ ਵੀਰ, ਹਾਂਜੀ ਵੀਰੇ, ਬਹੁਤ ਵਧੀਆ ਮਨਜੋਤ ਵੀਰੇ। ਸੁਭਾਸ਼ ਟੇਲਰ, ਸੁਭਾਸ਼ ਟੇਲਰ, ਬਹੁਤ ਬਹੁਤ ਧੰਨਵਾਦ ਵੀਰੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵੀਰ ਭੈਣਾਂ ਭਰਾ ਜੁੜੇ। ਤਾਂ ਲਾਈਵ ਨੂੰ ਬੰਦ ਕਰਦੇ ਹਾਂ ਜੀ, ਮਿਲਦੇ ਹਾਂ ਫੇਰ, ਬਹੁਤ ਜਲਦ ਮਿਲਾਂਗੇ। ਲੇਖਰਾਜ ਪਿੰਡ ਜੋਧਪੁਰ, ਹਾਂਜੀ ਲੇਖਰਾਜ ਵੀਰੇ, ਜਰੂਰ ਮਿਲਾਂਗੇ ਬਹੁਤ ਜਲਦ। ਮਨਜੋਤ ਬੱਲੂਆਣਾ, ਧੰਨਵਾਦ ਮਨਜੋਤ ਵੀਰੇ, ਬਹੁਤ ਬਹੁਤ ਧੰਨਵਾਦ ਵੀਰ। ਤਾਂ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you very much. ਜਿੰਨੇ ਵੀ ਵੀਰ ਭਰਾ ਸਾਡੇ ਨਾਲ ਜੁੜੇ, ਧੰਨਵਾਦ। ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਪਰੇਸ਼ਾਨੀ ਹੁੰਦੀ ਹੈ, ਜਿੱਥੇ ਲੱਗਦਾ ਹੈ ਕਿ ਕਿਸੇ ਭਰਾ ਦੀ ਨਾਲ ਖੜਨ ਦੀ ਲੋੜ ਹੈ, ਕਿਤੇ ਤਹਿਸੀਲ 'ਚ ਧੱਕਾ ਹੁੰਦਾ ਹੈ, ਕਿਤੇ ਥਾਣੇ 'ਚ ਧੱਕਾ ਹੁੰਦਾ ਹੈ, ਕਿਤੇ ਹੋਰ ਕਿਸੇ ਵੀ ਅਦਾਰੇ ਵਿੱਚ ਧੱਕਾ ਹੁੰਦਾ ਹੈ, ਕੋਈ ਗੱਲ ਨਹੀਂ ਸੁਣਦਾ, ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਕਿਸੇ ਐਮਐਲਏ ਦੇ ਕਹਿਣ ਤੇ ਨਜਾਇਜ਼ ਤੰਗ ਕਰਦਾ, ਤਾਂ ਭਾਈ ਦੱਸਿਆ ਕਰੋ, ਜਿੰਨੇ ਜੋਗੇ ਆਂ ਤੁਹਾਡੇ ਨਾਲ ਖੜਾਂਗੇ, ਤੁਹਾਡੀ ਆਵਾਜ਼ ਨੂੰ ਉਠਾਵਾਂਗੇ, ਤੁਹਾਡੀ ਗੱਲ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, thank you very much. ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।